ਅੱਜ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ ਸੇਵਾ ਸੰਭਾਲਣ ਦਾ ਮੌਕਾ ਮਿਲਿਆ, ਸੇਵਾ ਕਰਨ ਦਾ ਮੌਕਾ ਮਿਲਿਆ, ਸੁਭਾਗ ਪ੍ਰਾਪਤ ਹੋਇਆ ਜੀ, ਕੀ ਕਹੋਗੇ ਸਭ ਤੋਂ ਪਹਿਲਾਂ ਜੀ?
ਦੇਖੋ, ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਮੈਨੂੰ ਇਹ ਮੌਕਾ ਬਖਸ਼ਿਆ ਕਿ ਮੈਂ ਇਸ ਗੁਰੂ ਨਗਰੀ ਵਿੱਚ ਕੁਛ ਕਰਕੇ ਜਾਵਾਂ, ਜੋ ਉਹਨਾਂ ਦੇ ਸਿੱਧਾਂ ਦੇ ਸਿਧਾਂਤਾਂ ਦੇ ਹਿਸਾਬ ਨਾਲ ਜੋ ਮੈਕਸੀਮਮ ਅਸੀਂ ਕਰ ਸਕਦੇ ਹਾਂ, ਇਸ ਜਨਮ ਵਿੱਚ ਆਏ ਹਾਂ। ਖਾਸ ਕਰਕੇ ਜੋ ਸਾਨੂੰ ਬੀਇੰਗ ਐ ਡਾਕਟਰ ਸਾਨੂੰ ਸੇਵਾ ਮਿਲਦੀ ਹੈ, ਉਹ ਸੇਵਾ 'ਤੇ ਆਪਾਂ ਖਰੇ ਉਤਰਨ ਦੀ ਕੋਸ਼ਿਸ਼ ਕਰੀਏ।
ਸੋ ਡਾਕਟਰ ਸਾਹਿਬ, ਸਟਾਫ ਵੱਲੋਂ ਪੂਰਾ ਜ਼ਿਲ੍ਹਾ ਆਪਣੇ ਕੋਲ ਕਵਰ ਕਰਨਾ ਜੀ, ਬੜਾ ਅੱਛਾ ਸਟਾਫ ਕੰਮ ਕਰ ਰਿਹਾ, ਲੇਕਿਨ ਫਿਰ ਵੀ ਕਿਸ ਤਰ੍ਹਾਂ ਦਾ ਸਹਿਯੋਗ ਦੀ ਉਮੀਦ ਕਰਦੇ ਹੋ ਸਾਰੇ ਸਹੀ ਆਪਣੇ ਜਿਹੜੇ ਸਟਾਫ ਮੈਂਬਰਸ ਨੇ, ਡਾਕਟਰਸ ਟੀਮ ਨੇ?
ਦੇਖੋ, ਚੈਲੰਜਸ ਤਾਂ ਆਲਰੇਡੀ ਹਰ ਜਗ੍ਹਾ ਹੁੰਦੇ ਹੈਗੇ ਆ। ਤੇ ਜਿੱਦਾਂ ਕਿ ਸਾਡੀ ਟੀਮ ਆਲਰੇਡੀ, ਮੈਂ ਅੱਜ ਪਹਿਲੀ ਫਸਟ ਇੰਟਰੋਡਕਸ਼ਨ ਹੋਈ ਹੈ, ਬੜੀ ਕਾਬਿਲ ਟੀਮ ਹੈ ਇੱਥੋਂ ਦੀ, ਬੜਾ ਅੱਛਾ ਕੰਮ ਕਰ ਰਹੇ ਨੇ ਸਾਡੇ ਨਾਲ ਦੇ ਸਾਰੇ ਕੁਲੀਗਸ। ਬਟ ਆਲਰੇਡੀ ਜਿਵੇਂ ਦੱਸਿਆ ਹੋਇਆ ਕਿ united we stand and divided we fall, ਆਪਾਂ ਇੱਕ ਟੀਮ ਬਣ ਕੇ ਕੰਮ ਕਰਾਂਗੇ ਤਾਂ ਕਿ ਕੋਈ ਵੀ, ਜਿਵੇਂ ਪਿੱਛੇ ਫਲੱਡਸ ਦੀ ਆਪਦਾ ਆਈ ਜਾਂ ਕੁਛ ਵੀ ਇੱਦਾਂ ਦਾ ਆਉਂਦਾ, ਤਾਂ ਅਸੀਂ ਇਕੱਠੇ ਹੋ ਕੇ ਅਗਰ ਸਾਰੇ ਐਫਰਟ ਕਰਾਂਗੇ, I think ਅਸੀਂ ਪੰਜਾਬੀ ਹਾਂ ਅਤੇ ਪੰਜਾਬੀ ਦੇ ਉਹ ਵੀ ਖਾਸ ਕਰਕੇ ਅੰਮ੍ਰਿਤਸਰ ਵਿੱਚ ਰਹਿਣ ਵਾਲੇ ਹਾਂ, ਅਤੇ ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਇੰਨੀ ਮਿਹਰ ਅਤੇ ਕਿਰਪਾ ਹੈ, ਅਤੇ ਕੋਈ ਵੀ ਚੀਜ਼ ਸਾਡੇ ਲਈ ਵੱਡੀ ਨਹੀਂ ਹੈ, ਕੋਈ ਮੁਸ਼ਕਿਲ ਸਾਡੇ ਲਈ ਵੱਡੀ ਨਹੀਂ ਹੈ। ਅਸੀਂ ਸਾਰੇ ਇਕੱਠੇ ਹੋ ਕੇ ਜਦ ਖੜ੍ਹ ਕੇ ਇੱਕ ਕਿਸੇ ਵੀ ਸੋਚ ਲਵਾਂਗੇ ਕਿ ਇਹ ਕੰਮ ਕਰਨਾ, ਤਾਂ ਉਹ ਕੰਮ ਕੰਮ ਨਹੀਂ ਰਹਿ ਜਾਂਦਾ, ਉਹ ਸਿਰਫ ਇੱਕ ਵਾਕ ਥਰੂ ਰਸਤਾ ਬਣ ਜਾਂਦਾ ਕਿ ਆਪਾਂ ਜਿੱਥੇ ਜਾਵਾਂਗੇ ਆਪਣਾ ਰਸਤਾ ਖੁਦ ਬਣਾ ਲਵਾਂਗੇ। ਇਸ ਲਈ ਮੈਨੂੰ ਆਪਣੀ ਟੀਮ 'ਤੇ ਪੂਰਾ ਯਕੀਨ ਹੈ ਕਿ ਜੋ ਵੱਧ ਤੋਂ ਵੱਧ ਅਸੀਂ ਲੋਕ ਹਿੱਤ ਲਈ ਕਰ ਸਕਦੇ ਹਾਂ, ਉਹ ਕਰਾਂਗੇ। ਸਾਡੇ ਸੀਨੀਅਰਸ ਬਹੁਤ ਅੱਛੇ ਨੇ, ਸਾਨੂੰ ਬਹੁਤ ਸਪੋਰਟ ਕਰਦੇ ਨੇ, ਜਿਹੜੇ ਚੰਡੀਗੜ੍ਹ ਦੇ ਸਾਡੇ ਡਾਇਰੈਕਟਰ ਮੈਮ ਹੈਗੇ ਜਾਂ ਸੈਕਟਰੀ ਸਰ ਹੈਗੇ, ਸਭ ਬਹੁਤ ਵਧੀਆ। ਇੱਕ ਸਾਡੇ ਫੋਨ 'ਤੇ ਸਾਨੂੰ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੇ ਆ ਮੁਹੱਈਆ ਕਰਨ ਦੀ, ਜਿੱਥੇ ਜਿੱਥੇ ਸਾਨੂੰ ਕੋਈ ਲੈਗਿੰਗ ਮਹਿਸੂਸ ਹੁੰਦੀ ਹੈ।
ਡਾਕਟਰ ਸਾਹਿਬ, ਇੱਕ ਬਹੁਤ ਵੱਡੀ, ਜਿਸ ਤਰ੍ਹਾਂ ਅੰਮ੍ਰਿਤਸਰ ਦਾ ਤੁਹਾਨੂੰ ਜਾਣਦੇ ਹੋ ਤੁਸੀਂ, ਖਾਣ ਪੀਣ ਦੇ ਸ਼ੌਕੀਨ ਬਹੁਤ ਨੇ, ਲੇਕਿਨ ਇੱਥੇ ਨਾ ਕੁਛ ਜਿਵੇਂ ਰੇਹੜੀਆਂ ਵਗੈਰਾ ਲੱਗਦੀਆਂ ਨੇ ਜਾਂ ਉਹਨਾਂ ਦੇ ਖੁੱਲ੍ਹੇਆਮ ਜਿਹੜਾ ਖਾਣਾ ਵਿਕਦਾ ਹੈ, ਹਾਈਜੀਨ ਨਹੀਂ ਹੁੰਦਾ ਔਰ ਕੋਈ ਸਾਵਧਾਨੀਆਂ ਵਰਤੀਆਂ ਜਾਂਦੀਆਂ, ਇਹਦੇ ਵਾਸਤੇ ਕੋਈ ਸਖਤੀ ਕੀਤੀ ਜਾਏਗੀ ਆਪਣੇ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ?
ਦੇਖੀਏ, ਮੈਂ ਪੂਰੇ ਇੰਡੀਆ ਦੇ ਵਿੱਚ ਹੀ ਘੁੰਮਿਆ ਹੋਇਆ, ਵੈਸੇ ਦੇਖਿਆ ਗਿਆ ਕਿ ਹਰ ਜਗ੍ਹਾ ਹੀ ਇਹ ਪ੍ਰਚਲਨ ਹੈ ਜੋ ਕਿ ਠੀਕ ਨਹੀਂ ਹੈ, ਜੋ ਕਿ ਇੱਕ ਆਮ ਆਦਮੀ ਦੀ ਸਿਹਤ ਲਈ ਬਿਲਕੁਲ ਹੀ ਅਲਾਊਡ ਨਹੀਂ ਰਹਿੰਦਾ ਕਿ ਇਹੋ ਜਿਹੀ ਚੀਜ਼ ਨੂੰ ਅਲਾਉ ਕੀਤਾ ਜਾਏ। ਬਿਲਕੁਲ ਜੀ, ਮੈਂ ਫੂਡ ਸੇਫਟੀ ਵਾਲਿਆਂ ਨਾਲ ਬੈਠ ਕੇ, ਉਹਨਾਂ ਨਾਲ ਵਿਚਾਰ ਕੇ ਜੋ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਸੁਧਾਰ ਹੋ ਸਕਦੇ ਇਸ ਚੀਜ਼ ਦੇ, ਆਪਾਂ ਸੁਧਾਰ ਕਰਾਂਗੇ, ਤਾਂ ਜੋ ਇੱਕ ਗਰੀਬ ਬੰਦੇ ਦਾ ਵੀ ਨੁਕਸਾਨ ਨਾ ਹੋਏ ਅਤੇ ਉਹਨਾਂ ਨੂੰ ਇੱਕ ਅੱਛੀ ਸੁਵਿਧਾ ਕਿੱਦਾਂ ਆਮ ਲੋਕਾਂ ਤੱਕ ਪਹੁੰਚਾਉਣੀ ਹੈ, ਉਹਦੀ ਸੇਧ ਵੀ ਦਿੱਤੀ ਜਾਏ, ਤਾਂ ਕਿ ਆਪਾਂ ਹਾਈਜੈਨਿਕਲੀ ਹਰ ਚੀਜ਼ ਨੂੰ ਥੋੜ੍ਹੇ ਘੱਟ ਰੇਟ 'ਤੇ ਉਹਨਾਂ ਦੀ ਆਪਣਾ ਜਿਹੜਾ ਕਿਰਤ ਹੈ ਉਹ ਵੀ ਨਾ ਖਤਮ ਹੋਏ, ਉਸ ਹਿਸਾਬ ਨਾਲ ਆਪਾਂ ਕੁਝ ਇਹੋ ਜਿਹਾ ਵਿੱਚ ਵਾਲਾ ਰਸਤਾ ਅਪਣਾਵਾਂਗੇ ਤਾਂ ਜੋ ਸਭ ਨੂੰ ਉਹ ਚੰਗਾ ਲੱਗੇ, ਰਾਦਰ ਦੈਨ ਕਿ ਆਪਾਂ ਸਿੱਧੇ ਹੀ ਕਿਸੇ 'ਤੇ ਜਾ ਕੇ ਡਿਕਟੇਟਰਸ਼ਿਪ ਕਰਾਂਗੇ।
ਤੇ ਉਹ ਆਪਣੇ ਵੱਲੋਂ ਸਰ ਮੈਸੇਜ ਕੀ ਉਹਨਾਂ ਜਿਹੜੇ ਵੈਂਡਰਸ ਨੇ, ਖਾਸ ਕਰ ਰੇਹੜੀਆਂ ਵਾਲੇ, ਫੜੀਆਂ ਵਾਲੇ ਜਾਂ ਜੋ ਦੁਕਾਨਦਾਰ ਨੇ, ਇਹੋ ਜਿਹੇ ਆਪਣਾ ਸਾਵਧਾਨੀਆਂ ਨਹੀਂ ਵਰਤਦੇ?
ਵੈਂਡਰਸ ਨੂੰ ਇੱਕ ਨਾ ਐਜੂਕੇਟ ਕਰਨ ਦੀ ਆਪਾਂ ਨੂੰ ਲੋੜ ਹੈਗੀ ਹੈ। ਇੱਕ ਵਾਰੀ ਆਪਾਂ ਜਿਹੜੀ ਹੈਲਥ ਵਾਲੀ ਟੀਮ ਉਹਨਾਂ ਨੂੰ ਭੇਜ ਕੇ ਇੱਕ ਉਹਨਾਂ ਨੂੰ ਐਜੂਕੇਸ਼ਨ ਸਟਾਰਟ ਕਰਾਂਗੇ, ਬੈਚ ਵਾਈਜ਼ ਕਰਾ ਦੇਵਾਂਗੇ, ਤਾਂ ਕਿ your brain should know what your hand is doing. ਜਦ ਤੱਕ ਤੁਹਾਡੇ ਦਿਮਾਗ ਨੂੰ ਪਤਾ ਹੀ ਨਹੀਂ ਤੁਸੀਂ ਹੱਥ ਕੀ ਕਰ ਰਹੇ, ਤੁਹਾਡੇ ਲਈ ਗਲਤ ਚੀਜ਼ ਵੀ ਠੀਕ ਹੈ। ਸੋ ਉਸ ਚੀਜ਼ ਨੂੰ ਪਹਿਲੇ ਸੁਧਾਰਨ ਲਈ ਉਹਨਾਂ ਨੂੰ ਇੱਕ ਐਜੂਕੇਸ਼ਨ ਦੀ ਬੜੀ ਜ਼ਰੂਰਤ ਹੈ ਕਿ ਜੋ ਤੁਸੀਂ ਕਰ ਰਹੇ ਹੋ ਠੀਕ ਨਹੀਂ ਹੋ, ਗਲਤ ਹੈ। ਜਦ ਤੱਕ ਉਹ ਇਸ ਚੀਜ਼ ਦਾ ਅਹਿਸਾਸ ਨਹੀਂ ਕਰਨਗੇ, ਜਦ ਤੱਕ ਉਹਨਾਂ ਨੂੰ ਇਹ ਨਹੀਂ ਦਿਲਾਵਾਂਗੇ ਬਈ ਇਹ ਚੀਜ਼ ਖਾ ਕੇ ਤੁਹਾਡੇ ਆਪਣੇ ਵੀ ਪਰੇਸ਼ਾਨ ਹੋ ਸਕਦੇ ਹੋ, ਬਿਮਾਰ ਹੋ ਸਕਦੇ ਆ, ਤੁਸੀਂ ਲੋਕਾਂ ਦੀ ਹੈਲਥ ਨਾਲ ਨਹੀਂ ਖੇਡਣਾ, ਤਦ ਤੱਕ ਉਹ ਇਸ ਚੀਜ਼ ਤੋਂ ਨਹੀਂ ਹਟਣਗੇ। ਸੋ ਬੜੇ ਪਿਆਰ ਨਾਲ ਅਤੇ ਬੜੇ ਤਰੀਕੇ ਨਾਲ ਉਹਨਾਂ ਨੂੰ ਸਮਝਾ ਕੇ ਬੁਝਾ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਤੁਹਾਡੀ ਹੈਲਥ ਨਾਲ ਨਾ ਖਿਲਵਾੜ ਹੋਏ ਅਤੇ ਵਧੀਆ ਤੋਂ ਵਧੀਆ ਗੁਰੂ ਨਗਰੀ ਵਿੱਚ ਸੇਵਾਵਾਂ ਪ੍ਰਦਾਨ ਕਰਨਾ।
Thank you so
ਮੈਂ ਪੇਸ਼ੈਂਟ ਨੂੰ ਖੁਦ ਫੋਨ ਕਰਕੇ ਸਰਟੀਫਿਕੇਟ ਉਹਨੂੰ ਆਪਣੇ ਹੱਥ ਨਾਲ ਦਿੰਦਾ ਹੁੰਦਾ ਸੀ, ਕਿਸੇ ਡਿਪੈਂਡ ਨਹੀਂ ਕਰਦਾ ਹੁੰਦਾ ਸੀ।
Right, right sir.
ਉਹ ਕਹਿੰਦਾ ਸਾਨੂੰ ਪਹਿਲੀ ਵਾਰੀ ਹੋਇਆ ਕਿ ਸਾਡੇ ਆਫਿਸ ਵਿੱਚ ਫੋਨ ਜਾ ਰਿਹਾ ਤੁਹਾਡੇ ਕਿ
ਸਰ, ਉਹ ਬਸ ਡੋਂਗਲ ਡੂੰਗਲ ਤੁਹਾਡੀ ਬਣਨੀ ਜਿਹੜੀ ਹੁੰਦੀ ਸੀ।
ਹਾਂਜੀ, ਤੁਹਾਡੇ ਸਾਈਨ ਜਿਹੜੇ
ਸਰ, ਤੁਹਾਡੀ ਆਲਰੇਡੀ ਬਣੀ ਹੋਈ ਸਰ? ਹੈਂ? ਤੁਹਾਡੀ ਆਲਰੇਡੀ ਬਣੀ ਹੋਈ ਇੱਥੇ?
ਮੇਰੀ ਬਣੀ ਸੀ, ਦੋ ਕੁ ਵਾਰੀ ਬਣੀ ਸੀ।
ਆਪਾਂ ਨਵੀਂ ਕਰਾ ਲਾਂਗੇ ਆਪਾਂ। ਨਵੀਂ ਬਣੀ ਨੂੰ ਹਫ਼ਤਾ ਲੱਗੇਗਾ। ਹਾਂ, ਇਹ ਬਣੀ ਹੋਈ ਹੈ।